ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਮੇਰਾ ਨਾਮ ਹੈ ਗਗਨਦੀਪ ਸਿੰਘ ਤੇ ਦੋਸਤੋ, ਅੱਜ ਮੈਂ ਮਾਸਟਰ ਕੇਡਰ ਦੀ ਜੋ ਹੈ ਫਸਟ ਵੀਡੀਓ ਤੁਹਾਨੂੰ ਪ੍ਰੋਵਾਈਡ ਕਰਨ ਲੱਗਾ ਹਾਂ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਰਹਿਣ ਵਾਲੀ ਹੈ, ਕਿਉਂਕਿ ਇਸ ਦੇ ਵਿੱਚ ਅਸੀਂ ਪਾਰਲੀਮੈਂਟ ਟਰਮਸ ਦੀ ਗੱਲ ਕਰਾਂਗੇ, ਜੋ ਕਿ ਗੈਰ ਭਰੋਸਗੀ ਮਤਾ ਹੋ ਗਿਆ, ਜਿਸ ਤਰ੍ਹਾਂ ਸਥਗਨ ਪ੍ਰਸਤਾਵ ਹੋ ਗਿਆ ਰਾਜੇ, ਲੈਮ ਡੱਕ ਹੋ ਗਿਆ, ਜ਼ੀਰੋ ਘੰਟਾ ਹੋ ਗਿਆ ਤੇ ਪ੍ਰਸ਼ਨ ਕਾਲ ਹੋ ਗਿਆ। ਇਸ ਬਾਰੇ ਅਸੀਂ ਅੱਜ ਗੱਲ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਰਾਜੇ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਤੁਹਾਡੇ ਪੇਪਰ ਦੇ ਲਈ ਮਾਸਟਰ ਕੇਡਰ ਹੋ ਗਿਆ, PSTET ਹੋ ਗਿਆ, ETT ਹੋ ਗਿਆ ਅਤੇ ਅਦਰ ਕੰਪੀਟੀਟਿਵ ਐਗਜ਼ਾਮ ਜੋ ਵੀ ਹਨ, ਸਾਰਿਆਂ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਹੈ ਇਹ, ਤਾਂ ਇਸ ਨੂੰ ਰਾਜੇ ਐਂਡ ਤੱਕ ਜ਼ਰੂਰ ਦੇਖਣਾ। ਤਾਂ ਆਪਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਆਹ ਤਾਂ ਇੰਗਲਿਸ਼ ਵਿੱਚ ਦਿੱਤਾ ਹੋਇਆ ਹੈ, ਆਪਾਂ ਪੰਜਾਬੀ ਤੇ ਚੱਲਦੇ ਹਾਂ, ਕਿਉਂਕਿ ਮਾਸਟਰ ਕੇਡਰ ਦਾ ਪੇਪਰ ਹੈ। ਜਿਸ ਤਰ੍ਹਾਂ ਕਿ ਕੱਲ੍ਹ ਇਲੈਕਸ਼ਨ ਹਨ ਅਤੇ ਉਸ ਤੋਂ ਬਾਅਦ ਪੇਪਰਾਂ ਦੀ ਝੜੀ ਲੱਗਣ ਵਾਲੀ ਹੈ ਅਤੇ ਉਸ ਦੇ ਵਿੱਚ ਮਾਸਟਰ ਕੇਡਰ ਵੀ ਇੰਪੋਰਟੈਂਟ ਰੋਲ ਅਦਾ ਕਰਨਾ ਹੈ, ਮਤਲਬ ਕਿ ਮਾਸਟਰ ਕੇਡਰ ਦਾ ਪੇਪਰ ਵੀ ਆਉਣਾ ਹੈ ਰਾਜੇ। ਇਹ SST, ਮਤਲਬ ਕਿ political ਹਿਸਟਰੀ ਐਂਡ ਪੰਜਾਬੀ, ਤਿੰਨੋਂ ਸਬਜੈਕਟ ਇੱਥੇ ਕਰਵਾਏ ਜਾਣਗੇ ਅਤੇ ਉਹੀ ਕਰਵਾਇਆ ਜਾਵੇਗਾ ਕੰਟੈਂਟ ਜੋ ਕਿ ਪੇਪਰ ਦੇ ਵਿੱਚ ਪੁੱਛੇ ਜਾਂਦੇ ਹਨ। ਤਾਂ ਦੇਖੋ, ਸਭ ਤੋਂ ਪਹਿਲੀ ਟਰਮ ਹੈ ਜੋ ਕਿ ਸਾਨੂੰ ਪਤਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਬਜਟ, ਮੌਨਸੂਨ ਤੇ ਵਿੰਟਰ ਤਿੰਨ ਸੈਸ਼ਨ ਹੁੰਦੇ ਹਨ ਪਾਰਲੀਮੈਂਟ ਦੇ ਵਿੱਚ ਅਤੇ ਤਿੰਨਾਂ ਸੈਸ਼ਨਾਂ ਦੇ ਵਿੱਚ ਕੋਈ ਨਾ ਕੋਈ ਟਰਮ ਯੂਜ਼ ਹੁੰਦੀ ਹੈ। ਉਹਨਾਂ ਸਾਰੀਆਂ ਟਰਮ ਬਾਰੇ ਆਪਾਂ ਗੱਲ ਕਰਾਂਗੇ, ਕਿਉਂਕਿ ਪੇਪਰ ਵਿੱਚ ਸਿੱਧੇ ਸਿੱਧੇ ਕੁਐਸਚਨ ਇਹਨਾਂ ਚੋਂ ਪੁੱਛੇ ਜਾਂਦੇ ਹਨ ਅਤੇ ਉਹੀ ਟੂ ਬੀ ਪੁਆਇੰਟ ਤੁਹਾਨੂੰ ਇੱਥੇ ਦੱਸਿਆ ਜਾਵੇਗਾ। ਤਾਂ ਦੇਖੋ, BMW ਇੱਕ ਟ੍ਰਿਕ ਹੈ, ਮਤਲਬ ਕੀ ਹੈ ਬਜਟ ਸੈਸ਼ਨ, ਮੌਨਸੂਨ ਸੈਸ਼ਨ ਅਤੇ ਵਿੰਟਰ ਸੈਸ਼ਨ, ਤਿੰਨਾਂ ਦੀ ਗੱਲ ਆਪਾਂ ਇੱਥੇ ਕਰਾਂਗੇ। ਤਾਂ ਇਹਨਾਂ ਦੇ ਵਿੱਚ ਜੋ ਟਰਮ ਯੂਜ਼ ਹੁੰਦੀਆਂ ਹਨ, ਸਭ ਤੋਂ ਪਹਿਲੀ ਟਰਮ ਹੈ ਪ੍ਰਸ਼ਨ ਕਾਲ। ਆਪਾਂ ਕਲਰ ਚੇਂਜ ਕਰ ਲੈਂਦੇ ਹਾਂ ਜੀ। ਪ੍ਰਸ਼ਨ ਕਾਲ ਹੈ ਜੋ ਕਿ ਸਭ ਤੋਂ ਪਹਿਲੀ ਟਰਮ ਹੈ। ਕਹਿੰਦਾ ਹੈ ਰਾਜੇ, ਇਹ ਸਦਨ ਦੀ ਰੋਜ਼ਾਨਾ ਦੀ ਕਾਰਵਾਈ ਪ੍ਰਸ਼ਨ ਕਾਲ ਤੋਂ ਹੀ ਸ਼ੁਰੂ ਹੁੰਦੀ ਹੈ, ਜਿਸ ਵਿੱਚ ਮੈਂਬਰਾਂ ਦੁਆਰਾ ਮੰਤਰੀਆਂ ਤੋਂ ਪ੍ਰਸ਼ਨ ਪੁੱਛੇ ਜਾਂਦੇ ਹਨ। ਪ੍ਰਸ਼ਨ ਹੇਠ ਲਿਖੀਆਂ ਕਿਸਮਾਂ ਦੇ ਹੁੰਦੇ ਹਨ।
ਮਤਲਬ ਕੀ ਹੈ ਕਹਿਣ ਦਾ ਕਿ ਜੇਕਰ ਅਸੀਂ ਗੱਲ ਕਰੀਏ ਸਕੂਲ ਦੀ, ਕਿਉਂਕਿ ਮਾਸਟਰ ਕੇਡਰ ਦਾ ਪੇਪਰ ਹੈ, ਓਬਵੀਅਸ ਹੈ ਸਕੂਲ ਦੇ ਵਿੱਚ ਟੀਚਰ ਲੱਗਣਾ ਹੈ। ਜੇਕਰ ਤੁਸੀਂ ਟੀਚਰ ਬਣ ਕੇ ਇਹ ਸੋਚੋ ਕਿ ਬੱਚੇ ਤੋਂ ਤੁਸੀਂ ਓਰਲੀ ਕੁਐਸਚਨ ਪੁੱਛ ਰਹੇ ਹੋ, ਇੱਕ ਟਾਈਪ ਹੋ ਗਿਆ। ਉਸ ਦਾ ਟੈਸਟ ਲੈ ਰਹੇ ਹੋ, ਦੂਜੀ ਟਾਈਪ ਹੋ ਗਈ, ਅਤੇ ਉਸ ਦਾ ਪੇਪਰ ਲੈ ਰਹੇ ਹੋ, ਤੀਜੀ ਟਾਈਪ ਹੋ ਗਈ। ਤਾਂ ਇਹ ਤਿੰਨੋਂ ਟਾਈਪਸ ਹਨ ਜੋ ਕਿ ਤੁਹਾਡੇ ਇੱਥੇ ਟਰਮਸ ਦੇ ਵਿੱਚ ਵੀ ਯੂਜ਼ ਹੋਣਗੀਆਂ। ਸਭ ਤੋਂ ਪਹਿਲੀ ਟਰਮ ਹੈ ਪ੍ਰਸ਼ਨ ਕਾਲ। ਪ੍ਰਸ਼ਨ ਕਾਲ ਮਤਲਬ ਕੀ ਹੈ? ਪ੍ਰਸ਼ਨ ਕਿਸੇ ਤਰ੍ਹਾਂ ਵੀ ਪੁੱਛਿਆ ਜਾ ਸਕਦਾ ਹੈ। ਤਾਂ ਕੁਐਸਚਨ ਸਿੱਧਾ ਪੁੱਛਦਾ ਹੈ ਕਿ ਸਦਨ ਦੀ ਕਾਰਵਾਈ ਕਿੱਥੋਂ ਆਰੰਭ ਹੁੰਦੀ ਹੈ? ਤਾਂ ਪ੍ਰਸ਼ਨ ਕਾਲ ਤੋਂ ਸ਼ੁਰੂ ਹੁੰਦੀ ਹੈ। ਇਹ ਕੀ ਹੈ? ਸਾਰਿਆਂ ਨੂੰ ਪਤਾ ਵੀ ਹੋਵੇਗਾ ਰਾਜੇ, ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ, ਬੜੀ ਵਾਰ ਪੁੱਛਿਆ ਗਿਆ ਹੈ। ਪ੍ਰਸ਼ਨ ਕਾਲ ਤੋਂ ਹਮੇਸ਼ਾ ਕੀ ਹੈ, ਕਾਰਵਾਈ ਸ਼ੁਰੂ ਹੁੰਦੀ ਹੈ। ਤਾਂ ਦੇਖਿਆ ਜਾਵੇ ਇੱਥੇ ਕੁਐਸਚਨ ਜੋ ਪੁੱਛੇ ਜਾਂਦੇ ਹਨ, ਪਹਿਲੇ ਕੁਐਸਚਨ ਹਨ ਰਾਜੇ ਤਾਰਕਿਕ ਪ੍ਰਸ਼ਨ, ਜਿਸ ਨੂੰ ਸਟਾਰਡ ਕੁਐਸਚਨ ਵੀ ਕਹਿ ਦਿੰਦੇ ਹਾਂ। ਤਾਰਕਿਕ ਪ੍ਰਸ਼ਨ ਇਹ ਕੀ ਕਹਿੰਦਾ ਹੈ? ਇਹਨਾਂ ਪ੍ਰਸ਼ਨਾਂ ਲਈ ਜ਼ੁਬਾਨੀ ਉੱਤਰ, ਮਤਲਬ ਕੀ ਹੈ, ਜ਼ੁਬਾਨੀ ਉੱਤਰ ਦੀ ਜ਼ਰੂਰਤ ਹੁੰਦੀ ਹੈ। ਇੱਕ ਮੈਂਬਰ ਇੱਕ ਦਿਨ ਵਿੱਚ ਇੱਕ ਤਾਰਕਿਕ ਪ੍ਰਸ਼ਨ ਪੁੱਛ ਸਕਦਾ ਹੈ। ਵੈਰੀ ਵੈਰੀ ਇੰਪੋਰਟੈਂਟ, ਇੱਕ ਮੈਂਬਰ ਹੈ ਜੋ ਇੱਕ ਦਿਨ ਵਿੱਚ ਇੱਕੋ ਤਾਰਕਿਕ ਪ੍ਰਸ਼ਨ ਪੁੱਛ ਸਕਦਾ ਹੈ। ਬੜੀ ਇੰਪੋਰਟੈਂਟ ਲਾਈਨ ਹੈ। ਤੁਸੀਂ ਬੁੱਕਸ 'ਚੋਂ ਪੜ੍ਹ ਕੇ ਉਸ ਨੂੰ ਛੇਤੀ ਛੇਤੀ ਨਿਗਾਹ ਮਾਰ ਕੇ ਛੱਡ ਦਿੰਦੇ ਹੋ, ਬਟ ਪੇਪਰ ਦੇ ਵਿੱਚ ਜਦੋਂ ਪੁੱਛਦਾ ਹੈ ਤਾਂ ਤੁਸੀਂ ਕਹਿ ਦਿੰਦੇ ਹੋ ਕਿ ਐਗਜ਼ਾਮੀਨਰ ਨੇ ਹੋਰ ਟਾਈਪ ਨਾਲ ਪੁੱਛ ਲਿਆ। ਨਹੀਂ ਰਾਜੇ, ਜੇਕਰ ਤੁਸੀਂ ਚੰਗੀ ਤਰ੍ਹਾਂ ਨਾਲ ਵਿਦ ਐਗਜ਼ਾਮਪਲ ਕਰੋਗੇ ਤਾਂ ਕਦੇ ਵੀ ਨਹੀਂ ਭੁੱਲੋਗੇ। ਹੁਣ ਆਪਾਂ ਚੱਲਦੇ ਹਾਂ ਫਿਰ ਸਕੂਲ 'ਤੇ। ਜੇਕਰ ਤੁਸੀਂ ਬੱਚੇ ਤੋਂ ਓਰਲੀ ਕੁਐਸਚਨ ਪੁੱਛ ਰਹੇ ਹੋ, ਬੱਚੇ ਨੂੰ ਕਿਹਾ ਕਿ ਮੈਂ ਕੱਲ੍ਹ ਤੇਰਾ ਟੈਸਟ ਲਵਾਂਗਾ, ਬਟ ਟੈਸਟ ਦੀ ਜਗ੍ਹਾ 'ਤੇ ਤੁਸੀਂ ਉਸ ਤੋਂ ਸੁਣਨਾ ਸ਼ੁਰੂ ਕਰ ਦਿੱਤਾ, ਤਾਂ ਉਹ ਉਸ ਦਾ ਆਨਸਰ ਜ਼ਬਾਨੀ ਦੇਵੇਗਾ। ਮਤਲਬ ਕੀ ਹੈ, ਇਹ ਕਿਹੜੇ ਹੋ ਗਏ? ਤਾਰਕਿਕ ਪ੍ਰਸ਼ਨ ਹੋ ਗਏ। ਮਤਲਬ ਕੀ ਹੈ, ਤੁਸੀਂ ਜ਼ਬਾਨੀ ਪੁੱਛ ਲਿਆ। ਅਤੇ ਇਹ ਕੀ ਹੈ, ਇੱਕ ਮੈਂਬਰ ਇੱਕ ਦਿਨ ਵਿੱਚ, ਇਹ ਯਾਦ ਰੱਖਣਾ ਹੈ, ਇੱਕ ਮੈਂਬਰ ਇੱਕ ਦਿਨ ਵਿੱਚ ਤਾਰਕਿਕ ਪ੍ਰਸ਼ਨ ਪੁੱਛ ਸਕਦਾ ਹੈ। ਇਹ ਤਾਂ ਸੀ ਦੋਸਤੋ ਪਹਿਲੀ ਟਾਈਪ। ਦੂਜੀ ਟਾਈਪ ਹੈ ਜੋ ਉਹ ਹੈ ਅਤਾਰਕਿਕ ਪ੍ਰਸ਼ਨ, ਮਤਲਬ ਕੀ ਹੈ, ਅਨਸਟਾਰਡ ਕੁਐਸਚਨ। ਇਹਨਾਂ ਪ੍ਰਸ਼ਨਾਂ ਲਈ ਕਿਹੜਾ ਉੱਤਰ? ਲਿਖਤੀ ਉੱਤਰ ਦੀ ਜ਼ਰੂਰਤ ਹੁੰਦੀ ਹੈ। ਬੜੀ ਵਾਰ ਕੁਐਸਚਨ ਆਇਆ ਹੈ ਇਹ। ਅਤਾਰਕਿਕ ਪ੍ਰਸ਼ਨ ਮੀਨਸ ਅਨਸਟਾਰਡ ਕੁਐਸਚਨ ਲਈ ਇਹਨਾਂ ਵਿੱਚੋਂ ਕਿਹੜਾ ਸਹੀ ਹੈ? ਤਾਂ ਲਿਖਤੀ ਉੱਤਰ ਦੀ ਜ਼ਰੂਰਤ ਹੁੰਦੀ ਹੈ। ਅਜਿਹਾ ਕਰਨ ਲਈ 10 ਦਿਨਾਂ ਦਾ ਨੋਟਿਸ ਦੇਣਾ ਪੈਂਦਾ। ਕਿੰਨੇ ਦਿਨਾਂ ਦਾ ਨੋਟਿਸ ਰਾਜੇ? 10 ਦਿਨਾਂ ਦਾ ਨੋਟਿਸ ਦੇਣਾ ਪੈਂਦਾ ਹੈ।
ਦੋਸਤੋ, ਐਗਜ਼ਾਮਪਲ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਬੱਚੇ ਦਾ ਪੇਪਰ ਲਿਆ ਜਾਂਦਾ ਹੈ ਤਾਂ ਜੋ ਉਸ ਦਾ ਪਤਾ ਲੱਗ ਸਕੇ ਕਿ ਉਹ ਕਿੰਨਾ ਕੁ ਪੜ੍ਹਿਆ ਹੈ। ਤਾਂ ਲਿਖਤੀ ਉੱਤਰ ਵੀ ਉਸੇ ਤਰ੍ਹਾਂ ਹੈ। 10 ਦਿਨਾਂ ਦਾ ਮਤਲਬ ਕੀ ਹੈ? ਸਾਲ ਬਾਅਦ ਬੱਚੇ ਦੇ ਪੇਪਰ ਜਾਂ ਸੈਸ਼ਨਲ ਪੇਪਰ ਹੁੰਦੇ ਹਨ ਤਾਂ 10 ਦਿਨਾਂ ਦਾ ਨੋਟਿਸ ਦਿੰਦਾ ਹੈ ਇਹ ਅਤਾਰਕਿਕ ਪ੍ਰਸ਼ਨ। ਬਟ ਬੱਚਿਆਂ ਦਾ ਕੀ ਹੈ, ਪ੍ਰੈਕਟੀਕਲ ਵੇ 'ਚ ਗੱਲ ਕਰੀਏ ਤਾਂ ਅਸੀਂ ਟੈਸਟ ਲੈਂਦੇ ਹਾਂ, ਇਸੇ ਤਰ੍ਹਾਂ ਲਿਖਤੀ ਉੱਤਰ ਦੀ ਜ਼ਰੂਰਤ ਹੁੰਦੀ ਹੈ। I hope ਤੁਹਾਨੂੰ ਇਹ ਪਤਾ ਲੱਗ ਗਿਆ ਹੋਵੇਗਾ, ਅਤਾਰਕਿਕ ਪ੍ਰਸ਼ਨ ਜੋ ਹੁੰਦੇ ਹਨ ਉਹਨਾਂ 'ਚ ਲਿਖਤੀ ਉੱਤਰ ਦੀ ਜ਼ਰੂਰਤ ਹੁੰਦੀ ਹੈ ਅਤੇ 10 ਦਿਨਾਂ ਦਾ ਨੋਟਿਸ ਦੇਣਾ ਪੈਂਦਾ ਹੈ। ਤੀਜੇ ਹਨ ਜੋ ਸ਼ਾਰਟ ਨੋਟਿਸ ਪ੍ਰਸ਼ਨ ਹੁੰਦੇ ਹਨ, ਸ਼ਾਰਟ ਹੁੰਦੇ ਹਨ ਨੋਟਿਸ ਪ੍ਰਸ਼ਨ, ਕੁਐਸਚਨ ਹੁੰਦੇ ਹਨ ਇਹ। ਇਹ ਕਹਿੰਦਾ ਹੈ, ਇਸ ਤਰ੍ਹਾਂ ਦੇ ਪ੍ਰਸ਼ਨ ਕਿਸੇ ਖਾਸ ਜਨਤਕ ਮੁੱਦੇ 'ਤੇ ਉਸੇ ਵੇਲੇ ਉੱਤਰ ਦੀ ਮੰਗ ਕਰਦੇ ਹਨ। ਇਹ ਵੀ ਬੜਾ ਇੰਪੋਰਟੈਂਟ ਹੈ। ਜੇਕਰ ਤੁਸੀਂ ਬੱਚੇ ਨੂੰ ਕਹਿ ਦਿੱਤਾ ਕਿ ਟੈਸਟ ਹੈ, ਤੁਸੀਂ ਟੈਸਟ ਦਿਓ, ਤਾਂ ਟੈਸਟ ਬੱਚਾ ਦੇਵੇਗਾ ਲਿਖਤੀ ਰੂਪ ਵਿੱਚ, ਬਟ ਕੀ ਆ, ਉਸੇ ਵੇਲੇ ਉਹ ਜੇਕਰ ਪੀਰੀਅਡ 40 ਮਿੰਟਾਂ ਦਾ ਹੈ ਤਾਂ ਉਸ ਦੇ ਵਿੱਚੋਂ 10 ਮਿੰਟਾਂ ਦੇ ਵਿੱਚ ਅਸੀਂ ਟੈਸਟ ਲੈ ਲੈਂਦੇ ਹਾਂ, ਤਾਂ ਉਹ ਕੀ ਹੋ ਗਿਆ? ਸ਼ਾਰਟ ਨੋਟਿਸ ਪ੍ਰਸ਼ਨ। I hope ਤੁਸੀਂ ਹੁਣ ਕਦੇ ਨਹੀਂ ਭੁੱਲਦੇ। ਜਦੋਂ ਦੋਸਤੋ ਕੁਐਸਚਨ ਆ ਗਿਆ ਪ੍ਰਸ਼ਨ ਕਾਲ ਦਾ, ਤਾਂ ਤਿੰਨ ਤਰ੍ਹਾਂ ਦੇ ਪ੍ਰਸ਼ਨ ਹੁੰਦੇ ਹਨ। ਇੱਕ ਤਾਂ ਸਰ ਜੀ ਹੁੰਦਾ ਹੈ ਬੱਚੇ ਤੋਂ ਓਰਲੀ ਕੁਐਸਚਨ ਪੁੱਛ ਲਏ, ਇੱਕ ਹੁੰਦਾ ਹੈ ਬੱਚੇ ਦਾ ਟੈਸਟ ਲੈ ਲਿਆ ਤੇ ਤੀਜਾ ਕੀ ਹੈ? ਬੱਚੇ ਦਾ ਪੇਪਰ ਲੈ ਲਿਆ। I hope ਤੁਸੀਂ ਇਹ ਤਿੰਨੇ ਚੰਗੀ ਤਰ੍ਹਾਂ ਦੇ ਨਾਲ ਸੁਣੇ ਵੀ ਹੋਣਗੇ ਅਤੇ ਕਰ ਵੀ ਲਏ ਹੋਣਗੇ ਦੇਖ ਕੇ। ਦੋਸਤੋ, ਪੇਪਰ ਦੇ ਵਿੱਚ ਜੇਕਰ ਇਹ ਆ ਗਿਆ ਤਾਂ ਤੁਸੀਂ ਕਦੇ ਨਹੀਂ ਭੁੱਲੋਗੇ। ਤੁਹਾਡੇ ਲਈ MCQ ਵੀ ਲੈ ਕੇ ਆਵਾਂਗਾ ਇਹਨਾਂ ਦੇ ਦੋਸਤੋ, ਤੇ ਉੱਥੇ ਤੁਸੀਂ ਬਿਲਕੁਲ ਵੀ ਗਲਤ ਨਹੀਂ ਕਰੋਗੇ। ਨੈਕਸਟ ਹੈ ਦੋਸਤੋ ਸਿਫਰ ਕਾਲ, ਜਿਸ ਨੂੰ ਕੀ ਕਹਿ ਦਿੰਦੇ ਆ? ਇੰਗਲਿਸ਼ ਵਿੱਚ ਜ਼ੀਰੋ ਆਵਰ ਕਹਿ ਦਿੰਦੇ ਹਨ। ਸਿਫਰ ਕਾਲ ਹੁੰਦਾ ਹੈ ਪ੍ਰਸ਼ਨ ਆ, ਜ਼ੀਰੋ ਆਵਰ ਹੁੰਦਾ ਹੈ, 0 ਘੰਟਾ ਹੁੰਦਾ ਹੈ, ਇਸ ਤਰ੍ਹਾਂ ਵੀ ਆ ਸਕਦਾ ਹੈ। ਹੁਣ ਇਹ ਕਿਹੜਾ ਹੁੰਦਾ ਹੈ? ਇਹ ਸਮਾਂ ਪ੍ਰਸ਼ਨ ਕਾਲ ਤੋਂ ਬਾਅਦ ਕਦੋਂ ਹੁੰਦਾ ਹੈ? ਪ੍ਰਸ਼ਨ ਕਾਲ ਤੋਂ ਬਾਅਦ। ਦੋਸਤੋ, ਜੋ ਅੰਡਰਲਾਈਨ ਕਰਦਾ ਹੈ, ਇੰਪੋਰਟੈਂਟ ਲਾਈਨ ਹੈ ਇਹ। ਪ੍ਰਸ਼ਨ ਕਾਲ ਤੋਂ ਬਾਅਦ ਆਉਂਦਾ ਹੈ ਅਤੇ ਆਮ ਤੌਰ ਤੇ ਕਿੰਨੇ ਵਜੇ ਸ਼ੁਰੂ ਹੁੰਦਾ ਹੈ? ਆਮ ਤੌਰ ਤੇ 12 ਵਜੇ ਸ਼ੁਰੂ ਹੁੰਦਾ ਹੈ। ਇਸ ਸਮੇਂ ਮੈਂਬਰ ਚਰਚਾ ਲਈ ਵੱਖ-ਵੱਖ ਮੁੱਦੇ ਉਠਾ ਸਕਦੇ ਹਨ। ਦੇਖੋ, ਪ੍ਰਸ਼ਨ ਕਾਲ ਦੇ ਵਿੱਚ ਤਾਂ ਕੀ ਸੀ? ਕੁਐਸਚਨ ਹੀ ਪੁੱਛੇ ਜਾਂਦੇ ਹਨ, ਬਟ ਕੁਐਸਚਨ ਪੁੱਛਣ ਤੋਂ ਬਾਅਦ ਪਹਿਲਾਂ ਤੱਤੇ ਹੁੰਦੇ ਹਨ, ਬਾਅਦ ਚੋਂ 12 ਵਜੇ ਤੋਂ ਬਾਅਦ ਕੀ ਆ, ਚਾਹ ਪਾਣੀ ਪੀ ਕੇ ਉਹ ਠੰਡੇ ਹੋ ਜਾਂਦੇ ਹਨ ਅਤੇ ਉਸ ਤੋਂ ਬਾਅਦ ਕੀ ਹੈ, ਉਹ ਸਿਫਰ ਕਾਲ ਦੇ ਵਿੱਚ ਕੁਐਸਚਨ ਪੁੱਛਣ ਲੱਗ ਜਾਂਦੇ ਹਨ, ਜੋ ਕਿ ਪ੍ਰਸ਼ਨ ਕਾਲ ਤੋਂ ਬਾਅਦ ਦਾ ਸਮਾਂ ਹੁੰਦਾ ਹੈ। ਦੋਸਤੋ, ਨੈਕਸਟ ਦੀ ਗੱਲ ਕੀਤੀ ਜਾਵੇ, ਬੜਾ ਇੰਪੋਰਟੈਂਟ ਹੈ ਇਹ ਵੀ ਸਿਫਰ ਕਾਲ ਵੀ। ਨੈਕਸਟ ਕਹਿੰਦਾ ਹੈ ਕੋਰਮ। ਕੋਰਮ ਬਾਰੇ ਇੱਕ ਤੁਹਾਨੂੰ ਮੈਂ ਹੋਰ ਚੀਜ਼ ਦੱਸਾਂਗਾ ਜੋ ਕਿ ਬੜੀ ਇੰਪੋਰਟੈਂਟ ਹੈ, ਤੁਹਾਨੂੰ ਕਿਤੇ ਦੇਖਣ ਨੂੰ ਸੁਣਨ ਨੂੰ ਨਹੀਂ ਮਿਲੀ ਹੋਵੇਗੀ। ਕੋਰਮ ਕਹਿੰਦਾ ਹੈ, ਕਿਸ ਨੂੰ ਕਿਹਾ ਜਾਂਦਾ ਹੈ ਕੋਰਮ? ਸਦਨ ਦੀ ਕਾਰਵਾਈ ਚਲਾਉਣ ਲਈ ਘੱਟੋ ਘੱਟ ਮੈਂਬਰਾਂ ਦੀ ਹਾਜ਼ਰੀ ਕੀ ਹੁੰਦੀ ਹੈ? ਕੋਰਮ ਅਖਵਾਉਂਦੀ ਹੈ। ਅਨੁਛੇਦ ਆ ਯਾਦ ਰੱਖਣਾ ਹੈ ਦੋਸਤੋ, ਆਰਟੀਕਲ 100, ਅਨੁਛੇਦ 100 ਦੇ ਵਿੱਚ ਕਿਹਦਾ ਜ਼ਿਕਰ ਹੋਇਆ ਹੈ ਸਰ ਜੀ? ਕੋਰਮ ਦਾ ਜ਼ਿਕਰ ਹੋਇਆ ਹੈ। ਰਾਜੇ, ਇਹ ਜੋ ਨਿੱਕੀਆਂ ਨਿੱਕੀਆਂ ਗੱਲਾਂ ਹਨ, ਇਹੀ ਤੁਹਾਨੂੰ ਅੱਗੇ ਲੈ ਕੇ ਜਾਣਗੀਆਂ। ਜੋ ਵੀ ਮੇਰੇ ਭੈਣ ਭਰਾ, ਦੋਸਤ ਮਿੱਤਰ ਦੇਖ ਰਹੇ ਹਨ, ਤਾਂ ਇਹ ਜੋ ਮੈਂ ਅੰਡਰਲਾਈਨ ਕਰਦਾ ਹਾਂ, ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਤੁਸੀਂ ਸਮਝਿਆ ਕਰੋ ਅਤੇ ਆਪਦੇ ਹੋ ਸਕਦਾ ਨੋਟਸ ਵੀ ਬਣਾਓ। ਨੋਟਸ ਬਣਾਉਣ ਦੇ ਨਾਲ ਤੁਸੀਂ ਕੀ ਹੈ, ਪੇਪਰ ਦੇ ਵਿੱਚ ਉਸੇ ਨੂੰ ਨਿਗਾਹ ਮਾਰ ਕੇ ਜਾਓਗੇ। ਵੈਸੇ ਤਾਂ ਜੋ ਮੈਂ ਲਿਖਿਆ ਹੈ ਟੂ ਬੀ ਪੁਆਇੰਟ, ਮਤਲਬ ਕਿ ਮੇਰੇ ਨੋਟਸ ਹੀ ਬਣਾਏ ਹੋਏ ਹਨ। ਜੇਕਰ ਤੁਸੀਂ ਨੋਟਸ 'ਚੋਂ ਵੀ ਨੋਟਸ ਬਣਾਓਗੇ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਇਸ ਦਾ ਫਾਇਦਾ ਹੋਵੇਗਾ। ਦੋਸਤੋ, ਅਨੁਛੇਦ ਆਰਟੀਕਲ 100 ਦੇ ਵਿੱਚ ਕੋਰਮ ਦੀ ਗੱਲ ਹੋਈ ਹੈ। ਇਸ ਦਾ ਜ਼ਿਕਰ ਇਹ ਹੈ ਕਿ ਸੰਸਦ ਦੇ ਕਿਸੇ ਵੀ ਸਦਨ ਦੀ ਕਾਰਵਾਈ ਚਲਾਉਣ ਲਈ ਸਦਨ ਦੇ ਕਿੰਨੇ ਮੈਂਬਰ ਹੋਣੇ ਚਾਹੀਦੇ ਹਨ? 10% ਵੀ ਆ ਸਕਦਾ ਆਪਸ਼ਨ 'ਚ, 1/10 ਵੀ ਆ ਸਕਦਾ ਹੈ। ਹੁਣ ਦੇਖੋ ਦੋਸਤੋ, ਜੋ ਮੈਂ ਤੁਹਾਨੂੰ ਦੱਸਣਾ ਸੀ ਇੰਪੋਰਟੈਂਟ, 1/10 ਹਿੱਸਾ ਜੋ ਹੁੰਦੇ ਹਨ, ਮਤਲਬ ਕੀ ਹੈ ਇਸ ਦਾ ਕਹਿਣ ਦਾ, ਜੇਕਰ ਅਸੀਂ ਲੋਕ ਸਭਾ ਦੀ ਗੱਲ ਕਰੀਏ ਤਾਂ 500, ਹੁਣ ਤਾਂ 43 ਮੈਂਬਰ ਹੀ ਰਹਿ ਗਏ ਹਨ ਅਤੇ ਜੇਕਰ ਰਾਜ ਸਭਾ ਦੀ ਗੱਲ ਕਰੀਏ ਤਾਂ 245 ਮੈਂਬਰ ਹਨ। ਹੁਣ ਸਦਨ ਦੀ ਕਾਰਵਾਈ ਤਾਂ ਹੀ ਚੱਲੇਗੀ ਜੇਕਰ ਇਸ ਦਾ 10%, ਮਤਲਬ ਕੀ ਹੈ, 55 ਬੰਦੇ ਸਦਨ ਦੇ ਵਿੱਚ ਹੋਣਗੇ ਤਾਂ ਕਾਰਵਾਈ ਚੱਲੇਗੀ। ਸਦਨ ਦੇ ਵਿੱਚ ਕੋਈ ਵੀ ਸੈਸ਼ਨ ਹੁੰਦਾ ਹੈ, ਭਾਵੇਂ ਉਹ ਬਜਟ ਹੋਵੇ, ਮੌਨਸੂਨ ਹੋਵੇ ਜਾਂ ਵਿੰਟਰ ਹੋਵੇ, ਤਾਂ ਹੀ ਚੱਲੇਗਾ ਜੇਕਰ 1/10 ਮੈਂਬਰ ਹੋਣਗੇ। ਤੇ ਇੱਥੇ ਕੀ ਹੈ, ਘੱਟੋ ਘੱਟ 25 ਮੈਂਬਰ ਹੋਣੇ ਜ਼ਰੂਰੀ ਹਨ ਦੋਸਤੋ, ਇਹ ਯਾਦ ਰੱਖਣਾ ਹੈ, 55 ਜਾਂ 25। ਦੋਸਤੋ, ਦੂਜੀ ਗੱਲ ਜੋ ਮੈਂ ਤੁਹਾਨੂੰ ਦੱਸਣੀ ਸੀ ਓਪੋਜੀਸ਼ਨ ਦੇ ਵਿੱਚ, ਦੋਸਤੋ ਧਿਆਨ ਨਾਲ ਸੁਣਿਓ, ਓਪੋਜੀਸ਼ਨ ਦੇ ਵਿੱਚ ਪਹਿਲਾਂ ਹੁੰਦਾ ਸੀ ਕੋਰਮ ਹੋਣਾ ਜ਼ਰੂਰੀ ਹੈ, ਮਤਲਬ ਕੀ ਹੈ, 1/10 ਮੈਂਬਰ, 10% ਮੈਂਬਰ ਹੋਣੇ ਜ਼ਰੂਰੀ ਹਨ। ਜਿਸ ਦੇ 10% ਮੈਂਬਰ ਹਨ ਉਹ ਕੀ ਹੈ, ਉਹ ਆ ਜਾਂਦਾ ਸੀ ਆਪੋਜੀਸ਼ਨ ਦੇ ਵਿੱਚ। ਤਾਂ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਲਾਈਨ ਹੈ ਦੋਸਤੋ। ਵੈਸੇ ਤਾਂ ਅੱਜ ਕੱਲ੍ਹ ਕੋਰਮ ਦਾ ਕੁਐਸਚਨ ਇਹੀ ਬਣਦਾ ਹੈ ਕਿ ਕੋਰਮ ਕਿਸ ਨੂੰ ਕਹਿੰਦੇ ਹਨ। ਕੋਰਮ ਤੁਸੀਂ ਇਹ ਨਾ ਲਾਉਣਾ ਕਿ ਪਿਕਚਰ ਮੂਵੀ ਦਾ ਨਾਮ ਹੈ, ਇਹ ਕੀ ਹੈ? ਇੱਕ ਪਾਰਲੀਮੈਂਟ ਟਰਮ ਹੈ ਦੋਸਤੋ। ਨੈਕਸਟ ਦੀ ਗੱਲ ਕਰੀਏ ਤਾਂ ਕਹਿੰਦਾ ਹੈ ਅਵਿਸ਼ਵਾਸ ਪ੍ਰਸਤਾਵ। ਅਵਿਸ਼ਵਾਸ ਪ੍ਰਸਤਾਵ ਆ ਗਿਆ ਦੋਸਤੋ, ਤਾਂ ਨੋ ਕੌਨਫੀਡੈਂਸ ਮੋਸ਼ਨ ਆ ਗਿਆ। ਸੰਵਿਧਾਨ ਦੇ ਅਨੁਸਾਰ ਮੰਤਰੀ ਪ੍ਰੀਸ਼ਦ ਓਨਾ ਸਮਾਂ ਕੰਮ ਕਰ ਸਕਦੀ ਹੈ। ਕਿੰਨਾ ਸਮਾਂ? ਜਿੰਨਾ ਸਮਾਂ ਉਸ ਕੋਲ ਕਿਸ ਦਾ ਲੋਕ ਸਭਾ ਵਿੱਚ ਵਿਸ਼ਵਾਸ ਪ੍ਰਾਪਤ ਹੈ। ਮਤਲਬ ਕੀ ਹੈ ਕਹਿਣ ਦਾ ਇਸਦਾ ਕਿ ਜੇਕਰ ਤੁਸੀਂ ਕੋਈ ਕੰਮ ਵਧੀਆ ਕਰੋਗੇ ਤਾਂ ਤੁਹਾਡੀ ਸਲਾਹਤਾ ਹੋਵੇਗੀ ਤੇ ਤੁਸੀਂ ਉਹ ਕੰਮ 'ਤੇ ਟਿਕੇ ਰਹੋਗੇ। ਜੇਕਰ ਤੁਸੀਂ ਕੰਮ ਮਾੜੇ ਕਰੋਗੇ ਤਾਂ ਤੁਹਾਨੂੰ ਲੋਕ ਭੰਡਣ ਲੱਗ ਜਾਣਗੇ, ਤੁਹਾਡੇ ਤੋਂ ਸਿਵਾਏ ਕਿਸੇ ਹੋਰ ਤੋਂ ਕੰਮ ਕਰਾਉਣ ਲੱਗ ਜਾਣਗੇ। ਉਹੀ ਗੱਲ ਇੱਥੇ ਕਹਿੰਦਾ ਹੈ ਕਿ ਲੋਕ ਸਭਾ ਵਿੱਚ ਜਿੰਨਾ ਚਿਰ ਵਿਸ਼ਵਾਸ ਪ੍ਰਾਪਤ ਹੈ ਉਨਾ ਚਿਰ ਠੀਕ ਹੈ, ਜੇਕਰ ਨਾ ਵਿਸ਼ਵਾਸ ਪ੍ਰਾਪਤ ਹੋਇਆ ਤਾਂ ਅਵਿਸ਼ਵਾਸ ਪ੍ਰਸਤਾਵ ਲਾ ਕੇ ਸਰਕਾਰ ਨੂੰ ਸਿੱਟਿਆ ਜਾ ਸਕਦਾ ਹੈ। ਜੇਕਰ ਇੱਕ ਵਾਰ ਵਿਸ਼ਵਾਸ ਗਵਾ ਲਿਆ ਜਾਵੇ ਤਾਂ ਸਰਕਾਰ ਨੂੰ ਅਸਤੀਫਾ ਦੇਣਾ ਪੈਂਦਾ ਹੈ। ਆਹ ਬੜੀ ਇੰਪੋਰਟੈਂਟ ਲਾਈਨ ਹੈ ਦੋਸਤੋ। ਸਰਕਾਰ ਨੂੰ ਅਸਤੀਫਾ ਕਦੋਂ ਦੇਣਾ ਪੈਂਦਾ ਹੈ? ਅਵਿਸ਼ਵਾਸ ਪ੍ਰਸਤਾਵ ਜੇਕਰ ਉਸ 'ਤੇ ਪਾਸ ਹੋ ਜਾਵੇ। ਇਹ ਕੇਵਲ ਲੋਕ ਸਭਾ ਵਿੱਚ ਹੀ ਪੇਸ਼ ਕੀਤਾ ਜਾਂਦਾ। ਬਹੁਤ ਇੰਪੋਰਟੈਂਟ ਲਾਈਨ ਹੈ ਦੋਸਤੋ। ਉੱਥੇ ਕੁਐਸਚਨ ਆ ਜਾਵੇਗਾ, ਅਵਿਸ਼ਵਾਸ ਪ੍ਰਸਤਾਵ ਇਹਨਾਂ ਵਿੱਚੋਂ ਕਿਸ ਵਿੱਚ ਪੇਸ਼ ਕੀਤਾ ਜਾਂਦਾ ਹੈ? ਲੋਕ ਸਭਾ, ਰਾਜ ਸਭਾ, ਦੋਨੋਂ ਜਾਂ ਕੋਈ ਨਹੀਂ? ਤਾਂ ਦੋਨੋਂ ਲਾ ਕੇ ਆਉਂਗੇ ਤਾਂ ਤੁਹਾਡਾ ਦੋਸਤੋ, ਰਾਜੇ, ਮੇਰੇ ਭੈਣ ਭਰਾਵੋ, ਦੋਸਤ ਮਿੱਤਰੋ, ਗਲਤ ਹੋ ਜਾਵੇਗਾ। ਤੁਸੀਂ ਲੋਕ ਸਭਾ ਹੀ ਲਾ ਕੇ ਆਉਣਾ ਹੈ। ਬੜਾ ਇੰਪੋਰਟੈਂਟ ਕੁਐਸਚਨ ਹੈ ਇਹ ਲੋਕ ਸਭਾ। ਨੈਕਸਟ ਦੀ ਗੱਲ ਕਰੀਏ ਦੋਸਤੋ, ਜੇਕਰ ਦੋਸਤੋ ਤੁਹਾਨੂੰ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਅੱਗੇ ਕਹਿੰਦਾ ਹੈ ਲੈਮ ਡੱਕ ਸੈਸ਼ਨ। ਇਹ ਵੀ ਇੱਕ ਟਰਮ ਹੈ। ਮਤਲਬ ਕੀ ਹੈ ਲੰਗੜੀ, ਇਹ ਲੈਮ ਡੱਕ ਸੈਸ਼ਨ ਹੋ ਗਿਆ, ਮਤਲਬ ਕੀ ਹੋ ਗਿਆ? ਲਟਕਦੀ ਸਰਕਾਰ ਹੋ ਗਈ। ਇਹ ਆ ਗਿਆ। ਇਹ ਸੈਸ਼ਨ ਉਦੋਂ ਹੁੰਦਾ ਹੈ ਜਦੋਂ ਨਵੀਂ ਲੋਕ ਸਭਾ ਦਾ ਗਠਨ ਹੁੰਦਾ ਹੈ, ਪਰੰਤੂ ਪੁਰਾਣੀ ਲੋਕ ਸਭਾ ਦੇ ਮੈਂਬਰ ਆਖਰੀ ਵਾਰ ਮਿਲਦੇ ਹਨ। ਲੈਮ ਡੱਕ ਸੰਸਦ ਦੇ ਉਹ ਮੈਂਬਰ ਹੁੰਦੇ ਹਨ ਜੋ ਦੁਬਾਰਾ ਚੁਣੇ ਨਹੀਂ ਜਾਂਦੇ, ਮਤਲਬ ਕਿ ਲਟਕ ਜਾਂਦੇ ਹਨ, ਉਹ ਦੁਬਾਰਾ ਚੁਣੇ ਹੀ ਨਹੀਂ ਜਾਂਦੇ। ਦੋਸਤੋ, ਲੈਮ ਡੱਕ ਸੈਸ਼ਨ ਯਾਦ ਰੱਖਣਾ ਹੈ। ਜਦੋਂ ਲੋਕ ਸਭਾ ਭੰਗ ਹੁੰਦੀ ਹੈ, ਮਤਲਬ ਕਿ ਕੋਈ ਨਾ ਕੋਈ ਉਸ 'ਤੇ ਇਲਜ਼ਾਮ ਲੱਗਦਾ ਹੈ, ਜੇਕਰ ਉਸਨੇ ਸਾਬਤ ਕਰ ਦਿੱਤਾ, ਪ੍ਰੂਫ ਕਰ ਦਿੱਤਾ, ਠੀਕ ਹੈ, ਅਦਰਵਾਈਜ਼ ਸਰਕਾਰ ਡਿੱਗ ਪੈਂਦੀ ਹੈ। ਅਤੇ ਜੋ ਸਰਕਾਰ ਡਿੱਗ ਪਈ ਕਿਸੇ ਲੀਡਰ ਕਰਕੇ, ਤਾਂ ਉਹ ਕੀ ਹੈ, ਲੀਡਰ ਦੁਬਾਰਾ ਨਹੀਂ ਚੁਣਿਆ ਜਾਂਦਾ। ਦੋਸਤੋ, ਬੜਾ ਇੰਪੋਰਟੈਂਟ ਹੈ, ਲੈਮ ਡੱਕ ਸੈਸ਼ਨ ਬਾਰੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਗੱਲਾਂ ਲਿਖੀਆਂ ਹਨ ਇੱਥੇ। ਨੈਕਸਟ ਕਹਿੰਦਾ ਹੈ ਜੀ ਸਥਗਨ ਪ੍ਰਸਤਾਵ। ਜੋ ਸਥਗਨ ਪ੍ਰਸਤਾਵ ਹੈ, ਜੋ ਐਡਜਰਨਮੈਂਟ ਮੋਸ਼ਨ ਹੈ, ਇਹ ਕੀ ਕਹਿੰਦਾ ਹੈ? ਕਿਸੇ ਖਾਸ ਮਹੱਤਵ ਦੇ ਮੁੱਦੇ ਤੇ ਚਰਚਾ ਕਰਨ ਲਈ ਸੰਸਦ ਦੀ ਕਾਰਵਾਈ ਨੂੰ ਰੋਕਣ ਲਈ ਦਿੱਤਾ ਜਾਂਦਾ ਹੈ। ਕੋਈ ਖਾਸ ਮਹੱਤਵ ਮੁੱਦਾ ਹੁੰਦਾ ਹੈ, ਉਹਦੇ ਤੇ ਚਰਚਾ ਕਰਨ ਲਈ ਕੀ ਹੈ, ਐਡਜਰਨਮੈਂਟ ਮੋਸ਼ਨ, ਸਥਗਨ ਪ੍ਰਸਤਾਵ, ਉਸ ਨੂੰ ਰੋਕਣ ਦੇ ਲਈ ਕੀ ਹੈ, ਦਿੱਤਾ ਜਾਂਦਾ ਹੈ। ਐਵੇਂ ਨਹੀਂ ਦਿੱਤਾ ਜਾਂਦਾ। ਦੇਖੋ ਕੀ ਕਹਿੰਦਾ ਹੈ ਦੋਸਤੋ ਇਹ, ਕੋਈ ਵੀ ਮੈਂਬਰ ਸਥਗਨ ਪ੍ਰਸਤਾਵ ਲਿਆ ਸਕਦਾ ਹੈ। ਓਬਵੀਅਸ ਹੈ, ਜਿੰਨੇ ਵੀ 543 ਮੈਂਬਰ ਚੁਣ ਕੇ ਗਏ ਹਨ, ਉਹਨਾਂ ਵਿੱਚੋਂ ਕੋਈ ਵੀ ਮੈਂਬਰ ਸਥਗਨ ਪ੍ਰਸਤਾਵ ਲਿਆ ਸਕਦਾ ਹੈ। ਜੇਕਰ 50 ਮੈਂਬਰ ਇਸ ਦਾ ਸਮਰਥਨ ਕਰ ਦੇਣ ਤਾਂ ਸਪੀਕਰ ਇਸ ਦੀ ਇਜਾਜ਼ਤ ਦੇ ਦਿੰਦਾ ਹੈ। ਇਸ ਦੀ ਪੂਰਵ ਸੂਚਨਾ ਦੇਣ ਦੀ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਦੇਣੀ ਪੈਂਦੀ ਹੈ। ਦੋਸਤੋ, ਇਹ ਨਹੀਂ ਕਿ ਸੈਸ਼ਨ ਚੱਲ ਰਿਹਾ, ਉਸ ਦੇ ਵਿੱਚ ਸਥਗਨ ਪ੍ਰਸਤਾਵ ਦਿਓ। ਨੋ ਦੋਸਤੋ, ਇਹ ਕੀ ਹੈ, ਉਸ ਤੋਂ ਪਹਿਲਾਂ ਦੇਣਾ ਪੈਂਦਾ ਹੈ। ਮਤਲਬ ਕਿ ਇੱਕ ਦਿਨ ਪਹਿਲਾਂ ਕਹਿ ਦਿੱਤਾ, ਅਗਲੇ ਦਿਨ ਉਹ ਕੀ ਹੈ, ਜੇਕਰ 50 ਮੈਂਬਰਾਂ ਨੇ ਸਮਰਥਨ ਦੇ ਦਿੱਤਾ ਤਾਂ ਅਗਲੇ ਦਿਨ ਉਸ ਮੁੱਦੇ ਤੇ ਗੱਲ ਹੋਵੇਗੀ। ਜੋ ਪਹਿਲਾਂ ਮੁੱਦਾ ਚੱਲ ਰਿਹਾ ਸੀ, ਉਹ ਕੀ ਹੈ, ਇੱਕ ਵਾਰੀ ਰੁਕ ਜਾਵੇਗਾ ਦੋਸਤੋ। ਤਾਂ ਬੜੀ ਇੰਪੋਰਟੈਂਟ ਇਸ ਦੇ ਵਿੱਚ ਵੀ ਗੱਲ ਕਹੀ ਗਈ ਹੈ। ਨੈਕਸਟ ਕਹਿੰਦਾ ਦੋਸਤੋ ਧਿਆਨ ਦਵਾਊ ਮਤਾ। ਧਿਆਨ ਦਵਾਊ ਮਤਾ ਬੜਾ ਇੰਪੋਰਟੈਂਟ ਹੈ। ਕੋਈ ਵੀ ਮੈਂਬਰ ਸਪੀਕਰ ਦੀ ਅਗੇਤੀ ਪ੍ਰਵਾਨਗੀ ਨਾਲ ਕਿਸੇ ਮੰਤਰੀ ਨੂੰ ਸਪੀਕਰ ਪ੍ਰਵਾਨਗੀ ਦੇਵੇਗਾ ਤਾਂ ਹੀ ਉਹਨੂੰ ਧਿਆਨ ਦਿਵਾਇਆ ਜਾਵੇਗਾ। ਕਿਸੇ ਖਾਸ ਜਨਤਕ ਮੁੱਦੇ ਤੇ ਧਿਆਨ ਦੇਣ ਲਈ ਕਹਿ ਸਕਦਾ ਹੈ ਅਤੇ ਬਿਆਨ ਦੇਣ ਲਈ ਸਮੇਂ ਦੀ ਮੰਗ ਕਰ ਸਕਦਾ ਹੈ। ਬੜਾ ਇੰਪੋਰਟੈਂਟ ਹੈ ਦੋਸਤੋ, ਧਿਆਨ ਦਿਵਾਉਣਾ ਹੈ ਕਿਸੇ ਨੂੰ ਕਿਸੇ ਮੁੱਦੇ ਤੇ, ਖਾਸ ਜਨਤਕ ਮੁੱਦੇ ਤੇ ਧਿਆਨ ਦਿਵਾਉਣ ਲਈ ਕਹਿ ਸਕਦਾ, ਬਟ ਉਸ ਤੋਂ ਪਹਿਲਾਂ ਕਿਸ ਦੀ ਪ੍ਰਵਾਨਗੀ, ਅਗੇਤੀ ਪ੍ਰਵਾਨਗੀ ਲੈਣੀ ਹੋਵੇਗੀ? ਸਪੀਕਰ ਦੀ ਲੈਣੀ ਹੋਵੇਗੀ ਦੋਸਤੋ। ਬੜਾ ਇੰਪੋਰਟੈਂਟ ਸੀ। ਤਾਂ ਇਹ ਸੀ ਦੋਸਤੋ ਟਰਮਸ, 10 ਟਰਮਸ ਕਰਵਾ ਦਿੱਤੀਆਂ ਹਨ ਦੋਸਤੋ, ਅਤੇ ਜੋ ਇਦੋਂ ਗਾਂਹ ਟਰਮਸ ਹੋਰ ਪਈਆਂ ਹਨ, ਆਪਾਂ ਉਹਨਾਂ ਤੇ ਵੀ ਕੱਲ੍ਹ ਵਾਲੀ ਵੀਡੀਓ ਵਿੱਚ ਗੱਲ ਕਰਾਂਗੇ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਿਉਂਕਿ ਮਾਸਟਰ ਕੇਡਰ ਵਾਲਿਆਂ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਮਾਸਟਰ ਕੇਡਰ ਦੇ ਵਿੱਚ ਜੇਕਰ ਇਹ ਕੁਐਸਚਨ ਪੁੱਛੇ ਗਏ ਤਾਂ ਉਹ ਇਹਨਾਂ ਨੂੰ ਗਲਤ ਨਾ ਕਰਨ, ਸਕਿਪ ਨਾ ਕਰਨ, ਕਰਕੇ ਆਉਣ ਤਾਂ ਆਪਦਾ ਨੰਬਰ ਕੀ ਹੈ, ਇੱਕ ਨੰਬਰ ਪੱਕਾ ਕਰਕੇ ਆਉਣ, ਕਿਉਂਕਿ ਇੱਕ ਇੱਕ ਬੂੰਦ ਦੇ ਨਾਲ ਘੜਾ ਭਰ ਜਾਂਦਾ ਹੈ। ਉਸੇ ਤਰ੍ਹਾਂ ਇੱਕ ਇੱਕ ਨੰਬਰ ਦੇ ਨਾਲ 150 ਨੰਬਰ ਦੇ ਨੇੜੇ ਚਲੇ ਜਾਓਗੇ ਤਾਂ ਤੁਹਾਨੂੰ ਕੀ ਹੈ, ਗੌਰਮੈਂਟ ਜੋਬ ਮਿਲ ਜਾਵੇਗੀ। ਦੋਸਤੋ, ਇਹੀ ਟੀਚਾ ਹੈ ਕਿ ਤੁਹਾਨੂੰ ਗੌਰਮੈਂਟ ਜੋਬ ਮਿਲੇ। ਅਤੇ ਇਹ ਜੇਕਰ ਤੁਹਾਨੂੰ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਤੇ ਜੇਕਰ ਚੈਨਲ ਤੇ ਨਿਊ ਵੀਵਰ ਹੋ, ਵੀਡੀਓਜ਼ ਦੇਖਣੀਆਂ ਚਾਹੁੰਦੇ ਹੋ ਤਾਂ ਨੋਟੀਫਿਕੇਸ਼ਨ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਵੀ ਮਿਲਦੀ ਰਹੇ। ਅਤੇ ਜੇਕਰ ਕੰਟੀਨਿਊ ਵੀਡੀਓ ਇਸੇ ਤਰ੍ਹਾਂ ਮਿਲਦੀਆਂ ਰਹਿਣ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। Thanks for watching my this video. ਸਤਿ ਸ਼੍ਰੀ ਅਕਾਲ ਜੀ।